ਰੇਸ਼ਮ ਜੀ, ਮਾੜਾ ਪਿੱਛੇ।
ਦਿਲ ਦੀਆਂ ਗਹਿਰਾਈਆਂ ਤੋਂ ਲਾਲ ਸਲਾਮ। ਅ, ਜਿੱਥੋਂ ਤੱਕ ਤੁਸੀਂ ਮੈਨੂੰ ਇਹ ਜਿਹੜਾ ਦਿੱਤਾ ਹੈਗਾ, ਤੁਹਾਡੀ ਜਿਹੜੀ ਕਿ ਨੋਟੀਫਿਕੇਸ਼ਨ ਹੈਗੀ ਹੈ, ਇਹ ਮੁੱਖ ਮੰਤਰੀ ਸਾਹਿਬ ਕੋਲ ਹਰ ਹਾਲਤ ਦੇ ਵਿੱਚ ਕੱਲ ਪਹੁੰਚ ਜਾਏਗਾ। ਔਰ ਇੱਕ ਚੀਜ਼ ਮੈਂ ਲੇਕਿਨ ਜ਼ਰੂਰ ਕਹਿਣੀ ਚਾਹੁੰਦਾ, ਕਿਉਂਕਿ ਦੇਖੋ ਡੈਮੋਕ੍ਰੇਸੀ ਹੈ, ਤੁਹਾਡਾ ਹੱਕ ਹੈ, ਤੁਸੀਂ ਆਪਣੀ ਗੱਲ ਕੀਤੀ ਤੇ ਡੈਮੋਕ੍ਰੇਸੀ ਦੇ ਵਿੱਚ ਹਰ ਵਿਚਾਰਾਂ ਦਾ ਆਪਣੀ ਇੱਕ ਇੰਪੋਰਟੈਂਸ ਹੁੰਦੀ। ਸਾਡੀ ਸਰਕਾਰ ਇਹ ਲਾਗੂ ਕਰਨਾ ਚਾਹੁੰਦੀ, ਜੇ ਲਾਗੂ ਨਾ ਕਰਨਾ ਹੁੰਦਾ ਤੁਸੀਂ ਨੋਟੀਫਿਕੇਸ਼ਨ ਨਹੀਂ ਕਰਦੇ। ਪ੍ਰੋਬਲਮ ਕਿੱਥੇ ਹੈਗੀ ਹੈ ਕਿ ਜਿਹੜਾ ਕਾਰਪਸ ਹੈ, ਜਿਹੜਾ ਤੁਹਾਡਾ ਜਾਂ ਸਰਕਾਰ ਦਾ ਸਾਂਝਾ ਪੈਸਾ ਹੈਗਾ, ਕੇਂਦਰ ਸਰਕਾਰ ਕੋਲੇ ਪਿਆ। ਤਿੰਨ ਚਾਰ ਸੂਬੇ ਦੀਆਂ ਸਰਕਾਰਾਂ ਨੇ ਇਸ ਨੂੰ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਹੈ। ਹਿਮਾਚਲ ਵੀ ਉਹਨਾਂ ਚੋਂ ਇੱਕ ਹੈ, ਰਾਜਸਥਾਨ ਹੈ, ਪੰਜਾਬ ਹੈ। ਉਹ ਪੈਸਾ ਕੇਂਦਰ ਸਰਕਾਰ ਵਾਪਸ ਨਹੀਂ ਕਰਦੀ।
ਵਰਮਾ ਜੀ,
ਸੰਘਰਸ਼ ਤੁਹਾਡਾ ਬਿਲਕੁਲ ਜਾਇਜ਼ ਹੈ। ਜਿਹੜੀ ਇੱਕ EMPLOYEE ਵਾਸਤੇ ਜਿਹਨੇ ਸੱਠ ਸਾਲ ਦੀ ਉਮਰ ਤੱਕ ਆਪਣੀ ਨੌਕਰੀ ਕੀਤੀ ਹੈ, ਉਹਦੇ ਕੋਲ ਹੋਰ ਹੈ ਵੀ ਕੀ ਹੈ? ਸੋਸ਼ਲ ਸਿਕਿਉਰਿਟੀ ਹੋਰ ਹੈ ਵੀ ਕਿਹੜੀ? ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ, ਬਿਲਕੁਲ ਜੈਨੂਅਨ ਮੰਗ ਹੈਗੀ ਹੈ ਔਰ ਅਸੀਂ ਅਕਸਰ ਇਸ ਨੂੰ ਵੱਖਰੇ ਵੱਖਰੇ ਪਲੇਟਫਾਰਮਾਂ ਦੇ ਉੱਤੇ ਉਠਾਉਂਦੇ ਰਹੇ ਤੇ ਉਠਾਉਂਦੇ ਰਵਾਂਗੇ। ਠੀਕ ਹੈ, ਅੱਜ ਸਰਕਾਰ ਆ, ਤੁਹਾਡਾ ਹੱਕ ਹੈ ਕਿ ਹੁਣ ਤੁਸੀਂ ਕਿਹਨੂੰ ਜਾ ਕੇ ਦੱਸੋਗੇ? ਸਰਕਾਰ ਨੂੰ ਹੀ ਦੱਸੋ, ਠੀਕ ਹੈ ਨਾ? ਤੇ ਤੁਹਾਡੇ ਨਾਲ ਸਹਿਮਤ ਹੈਗੇ ਆ, ਪਰ ਇੱਕ ਗੱਲ ਦੀ ਮੈਂ ਗੁਜ਼ਾਰਿਸ਼ ਜ਼ਰੂਰ ਕਰਾਂਗਾ। ਸਾਡੀ ਜਿਹੜੀ ਹੈ, ਠੀਕ ਹੈ, ਤੁਹਾਡੀ ਸਰਕਾਰ ਲੜਾਈ ਪੰਜਾਬ ਸਰਕਾਰ ਨਾਲ ਹੈ, ਪਰ ਮੈਂ ਇਹ ਸਮਝਦਾ ਸਾਡੀ ਸਾਂਝੀ ਸਰ ਜਿਹੜੀ ਲੜਾਈ ਹੈ ਤੁਹਾਡੀ ਤੇ ਸਰਕਾਰ ਦੀ, ਉਹ ਸਾਂਝੀ ਲੜਾਈ ਸਾਡੀ ਕੇਂਦਰ ਸਰਕਾਰ। ਪਰ ਤੁਹਾਡਾ ਜਾਣੀ ਕਿ ਜਿਹੜਾ ਸੰਘਰਸ਼ ਹੈ, ਉਸ ਨੂੰ ਕਬੂਲਦੇ ਆ, ਉਸ ਨੂੰ ਸਲਾਮ ਕਰਦੇ ਆ ਔਰ ਤੁਹਾਡੇ ਜਿਸ ਅ, ਭਾਵਨਾ ਦੇ ਨਾਲ ਜਾਂ ਜਿਸ ਸੰਘਰਸ਼ੀਲ ਸੋਚ ਦੇ ਨਾਲ ਤੁਸੀਂ ਮੈਨੂੰ ਇਹ ਮੈਮੋਰੰਡਮ ਦਿੱਤਾ, ਕੱਲ ਸੌ ਪਰਸੈਂਟ ਸਾਢੇ ਨੌ ਤੋਂ ਦਸ ਦੇ ਦਰਮਿਆਨ ਇਹ ਸੀਐਮ ਸਾਹਿਬ ਕੋਲੇ ਪਹੁੰਚ।
ਚੇਅਰਮੈਨ ਸਾਹਿਬ, ਇੱਕ ਗੱਲ ਹੈ ਜੀ, ਜਿਹੜੀ ਤੁਸੀਂ ਕਿਹਾ ਨਾ ਸੈਂਟਰ ਪੈਸਾ ਨਹੀਂ ਦੇ ਰਹੀ, ਉਹ ਤਾਂ ਕੇਂਦਰ ਦੀ ਜਿਹੜੀ ਵਿੱਤ ਮੰਤਰੀ ਉਹ ਸਪਸ਼ਟ ਕਰਤਾ ਵੀ ਇਸ ਇੱਕ ਰੁਪਿਆ ਨਹੀਂ ਦੇਣਾਗਾ ਹਰ ਸਾ- ਪੰਜਾਂ ਸਟੇਟਾਂ ਨੂੰ, ਪਰ ਹਿਮਾਚਲ ਦੇ ਵਿੱਚ ਫਿਰ ਵੀ ਓਪੀਐਸ ਲਾਗੂ ਕੀਤੀ ਹੈ।
ਤੁਸੀਂ ਤਾਂ ਪਿੱਛੇ ਹੋ ਜਾਓ ਮੁੰਡੇ,
ਆਪਾਂ ਉਸ ਪੈਟਰਨ ਤੇ ਲੈ ਕੇ ਆਈਏ,
ਇੱਧਰ ਆ ਜਾਓ ਸਾਹਮਣੇ।
ਦੇਖੋ, ਅਸੀਂ ਆਪਣੇ ਵੱਲੋਂ, ਤੁਸੀਂ ਦੇਖੋ, ਤੁਹਾਡੀ ਗੱਲ ਜਾਇਜ਼ ਆ,
ਕੋਈ ਤਾਂ ਤਰੀਕਾ ਨਿਕਲੂਗਾ।
ਤੁਹਾਨੂੰ ਕਹਿ ਰਿਹਾ, ਮੈਂ ਕਿਹਾ ਸਾਹਮਣੇ ਖਿੱਚ ਫੋਟੋ ਖਿੱਚਣੀ ਆ।
ਅਸੀਂ ਆਪਣੇ ਵੱਲੋਂ ਬੈਸਟ ਪੋਸੀਬਲ ਐਫਰਟਸ ਕਰਕੇ, ਸਾਡਾ ਵੀ ਇਹੀ ਮਨਸ਼ਾ, ਜੇ ਸਾਡੀ ਮਨਸ਼ਾ ਨਾ ਹੁੰਦੀ ਸੀ ਨੋਟੀਫਿਕੇਸ਼ਨ ਵੀ ਕਿਉਂ ਜਾਰੀ ਕਰਦੇ?
ਤੁਹਾਡਾ ਸਿਰ ਆਈ ਜਾਂਦਾ ਨਾ।
ਸਿੰਪਲ ਜਿਹੀ ਗੱਲ ਹੈ, ਨੋਟੀਫਿਕੇਸ਼ਨ ਜਾਰੀ ਤਾਂ ਇਸੇ ਕਰਕੇ ਕੀਤਾ ਨਾ, ਅਸੀਂ ਕਰਨਾ ਚਾਹੁੰਦੇ ਹਾਂ, ਠੀਕ ਹੈ ਨਾ? ਔਰ ਜੇ ਕੇਂਦਰ ਪੈਸਾ ਨਹੀਂ ਦਿੰਦੀ, ਪੈਸਾ ਤੁਹਾਡਾ ਤੇ ਸਾਡਾ ਹੀ ਹੈ ਨਾ, ਸਾਰਿਆਂ ਦਾ ਸਾਂਝਾ ਹੀ ਹੈ ਨਾ, ਤਾਂ ਕੇਂਦਰ ਇਦਾਂ ਜਾਣੀ ਕਿ ਐਰੋਗੈਂਸ ਦੇ ਨਾਲ ਕਿੱਦਾਂ ਪੈਸਾ ਰੋਕ ਸਕਦੀ ਹੈ? ਜਿੱਦਾਂ ਹੁਣ ਤੁਸੀਂ ਸੰਘਰਸ਼ ਪੰਜਾਬ ਸਰਕਾਰ ਦੇ ਖਿਲਾਫ ਕਰੋਗੇ, ਤੁਹਾਡਾ ਲੈਣਾ ਦੇਣਾ ਤਾਂ ਨੈਚੁਰਲੀ ਪੰਜਾਬ ਸਰਕਾਰ ਦੇ EMPLOYEE ਤੇ ਪੰਜਾਬ ਸਰਕਾਰ ਦੇ ਨਾਲ ਹੈ। ਤਾਂ ਇਸੇ ਤਰ੍ਹਾਂ ਜਿਹੜਾ ਇੱਕ ਸਾਂਝੀ ਲੜਾਈ ਜਿਹੜੀ ਹੈਗੀ ਹੈ, ਉਹ ਕੇਂਦਰ ਦੇ ਨਾਲ ਵੀ ਹੈ। ਇਹ ਜ਼ਰੂਰ ਸਾਨੂੰ ਆਪਣੇ ਧਿਆਨ ਦੇ ਵਿੱਚ ਰੱਖਿਆ ਜਾਣਾ ਚਾਹੀਦਾ। ਮੈਂ ਇੰਨਾ ਹੀ ਕਹਿਣਾ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤੁਸੀਂ ਇੱਥੇ ਆਏ। ਤੁਹਾਡੇ ਨਾਲ ਆ, ਹਰ ਹਾਲਤ ਵਿੱਚ ਤੁਹਾਡੇ ਨਾਲ ਆ।
ਗੱਡੀ ਪਿਛਾਂਹ ਨੂੰ ਕਰ।
ਹਾਂਜੀ ਸਰ, ਕੀ ਨਾਮ ਹੈ ਤੇ ਕੀ ਮਾਮਲਾ ਜਿਹੜਾ ਅੱਜ ਪ੍ਰਦਰਸ਼ਨ ਕੀਤਾ?
ਮੇਰਾ ਨਾਮ ਰੇਸ਼ਮ ਸਿੰਘ ਹੈ ਜੀ, ਮੈਂ ਡੀਟੀਐਫ ਤੋਂ ਸਟੇਟ ਜਨਰਲ ਸੈਕਟਰੀ ਹਾਂ। ਅਸੀਂ ਅੱਜ ਪੂਰੇ ਪੰਜਾਬ ਦੇ ਵਿੱਚ ਜਥੇਬੰਦੀ ਦੇ ਸੱਦੇ ਤੇ ਅ, ਪੂਰੇ ਪੰਜਾਬ ਤੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਸਰਕਾਰ ਦੀਆਂ ਅਰਥੀਆਂ ਫੂਕੀਆਂ ਤੇ ਇਹਨਾਂ ਨੇ ਜਿਹੜਾ ਦੋ ਹਜ਼ਾਰ ਪੱਚੀ ਦੇ ਵਿੱਚ ਓਪੀ ਦੋ ਹਜ਼ਾਰ ਬਾਈ ਦੇ ਵਿੱਚ ਓਪੀਐਸ ਲਾਗੂ ਕਰਨ ਦਾ ਜਿਹੜਾ ਨੋਟੀਫਿਕੇਸ਼ਨ ਕੀਤਾ ਸੀ ਵੀ ਅਸੀਂ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ, ਉਹ ਅੱਜ ਨੋਟੀਫਿਕੇਸ਼ਨ ਇਹਨਾਂ ਨੂੰ ਵਾਪਸ ਕਰ ਚੱਕ- ਕਰਕੇ ਗਏ ਆ, ਇਹਨਾਂ ਦੇ ਨੁਮਾਇੰਦਿਆਂ ਨੂੰ, ਐਮਐਲਏਜ਼ ਨੂੰ, ਇਹਨਾਂ ਦੇ ਸਪੋਕਸਪਰਸਨਾਂ ਨੂੰ ਜਾਂ ਇਹਨਾਂ ਦੇ ਐਮਪੀਜ਼ ਨੂੰ, ਜੋ ਵੀ ਇਹਨਾਂ ਦੇ ਜ਼ਿਲ੍ਹੇ ਲੈਵਲ ਤੇ ਲੀਡਰ ਹੈ। ਅ, ਇਹ ਅਸੀਂ ਪੂਰੇ ਪੰਜਾਬ ਦੇ ਵਿੱਚ ਕੀਤਾ। ਅਸੀਂ ਮੰਗ ਕਰਦੇ ਹਾਂ ਕਿ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕੀਤਾ, ਉਹਨੂੰ ਅਮਲ 'ਚ ਨਹੀਂ ਲਿਆਂਦਾ। ਸਰਕਾਰ ਵਾਅਦਾ ਕਰਕੇ ਆਈ ਸੀ ਸਾਡੇ ਨੂੰ ਚੋਣਾਂ ਤੋਂ ਪਹਿਲਾਂ ਕਿ ਅਸੀਂ ਪਹਿਲੀ ਕੈਬਨਿਟ ਮੀਟਿੰਗ ਦੇ ਵਿੱਚ ਓਪੀਐਸ ਲਾਗੂ ਕਰਾਂਗੇ, ਪਰ ਅੱਜ ਤਾਂ ਤਿੰਨ ਸਾਢੇ ਤਿੰਨ ਸਾਲ ਬੀਤਣ ਤੇ ਵੀ ਸਰਕਾਰ ਨੇ ਕੋਈ ਕੰਨ ਤੇ ਜੂੰ ਨਹੀਂ ਸਰਕੀ। ਸਰਕਾਰ ਓਪੀਐਸ ਲਾਗੂ ਕਰੇ। ਜਿਹੜੀ ਸੈਂਟਰ ਸਰਕਾਰ ਨਾਲ ਸਾਡੀ ਲੜਾਈ ਆ ਕਿ ਉਹ ਕਹਿੰਦੇ ਕਿ ਅਸੀਂ ਫੰਡ ਵਾਪਸ ਨਹੀਂ ਕਰਦੇ, ਅਸੀਂ ਉਹਨਾਂ ਨਾਲ ਲੜਾਈ ਆਪਦੀ ਅੱਡ ਲੜ ਲਾਂਗੇ। ਸਰਕਾਰ ਆਪਦੀ ਰਿਸਪੌਂਸਿਬਿਲਟੀ ਨਿਭਾਵੇ।
ਹਾਂਜੀ ਸਰ, ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਹੋ?
ਬਲਜਿੰਦਰ ਸਿੰਘ ਜੀ, ਅ, ਜ਼ਿਲ੍ਹੇ ਦੇ ਸੀਨੀਅਰ ਮੀਤ ਪ੍ਰਧਾਨ ਡੀਟੀਐਫ ਵੱਲੋਂ। ਅੱਜ ਅਸੀਂ ਡੀਟੀਐਫ ਦੇ ਵੱਲੋਂ ਪੰਜਾਬ ਦਾ ਪ੍ਰੋਗਰਾਮ ਸੀ ਸਾਡਾ ਕਿ ਪੰਜਾਬ ਦੇ ਕੈਬਨਿਟ ਮੰਤਰੀਆਂ ਤੇ ਇਹਨਾਂ ਦੇ ਸੂਬਾਈ ਲੀਡਰਾਂ ਦੇ ਘਰਾਂ ਅੱਗੇ ਪੁਰਾਣੀ ਪੈਨਸ਼ਨ ਬਹਾਲ ਕਰਨ ਦੇ ਵਾਅਦੇ ਤੋਂ ਭੱਜਣ ਦੇ ਕਾਰਨ ਪੰਜਾਬ ਸਰਕਾਰ ਦੀਆਂ ਅਰਥੀਆਂ ਫੂਕਣੀਆਂ। ਅੱਜ ਅਸੀਂ ਇੱਥੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਅਧਿਆਪਕਾਂ ਦੇ ਨਾਲ ਅ, ਪੰਜਾਬ ਆਮ ਆਦਮੀ ਪਾਰਟੀ ਦੇ ਸਪੋਕਸਮੈਨ ਸ਼੍ਰੀ ਨੀਲ ਗਰਗ ਜੀ ਦੇ ਰਿਹਾਇਸ਼ ਦੇ ਮੂਹਰੇ ਆਏ ਆ ਤੇ ਉਹਨਾਂ ਦੇ ਜਿਹੜੇ ਉਹਨਾਂ ਨੇ ਗਰੰਟੀ ਦਿੱਤੀ ਸੀ ਕਿ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ, ਉਹਦੇ ਕਾਰਨ ਅਸੀਂ ਇਹਨਾਂ ਦੀ ਅੱਜ ਅਰਥੀ ਫੂਕੀ ਆ ਤੇ ਨਾਲ ਸਾਡੀਆਂ ਜਿਹੜੀਆਂ ਡੀਏ ਦੀਆਂ ਕਿਸ਼ਤਾਂ, ਡੀਏ ਦਾ ਬਕਾਇਆ ਤੇ ਪੇ ਕਮਿਸ਼ਨ ਦਾ ਬਕਾਇਆ, ਇਹ ਸਾਰਾ ਕੁਝ ਸਾਡਾ ਹਜੇ ਪਿਆ। ਏਸੀਪੀ ਸਕੀਮ ਅ, ਜਿਹੜੀ ਹੈਗੀ ਆ, ਉਹ ਲਾਗੂ ਨਹੀਂ ਕੀਤੀ। ਪੰਜਾਬ ਸਰਕਾਰ ਮੁਲਾਜ਼ਮਾਂ ਦੀਆਂ ਮੰਗਾਂ ਪੂਰੀਆਂ ਕਰਨ ਦੇ ਵਿੱਚ ਬੁਰੀ ਤਰ੍ਹਾਂ ਫੇਲ ਹੋਈ ਆ। ਮੁਲਾਜ਼ਮ ਵਰਗ ਦੇ ਵਿੱਚ ਬਹੁਤ ਵੱਡਾ ਗੁੱਸਾ ਕਿ ਸਾਡੀਆਂ ਜਿਹੜੀਆਂ ਆਰਥਿਕ ਮੰਗਾਂ ਸਰਕਾਰ ਪੂਰੀਆਂ ਕਰੇ। ਜਿਸ ਤਰ੍ਹਾਂ ਸਰਕਾਰ ਹੋਰਾਂ ਕਾਰਪੋਰੇਟਾਂ ਦੇ ਵੱਲੀ ਖਿਆਲ ਕਰ ਰਹੀ ਆ, ਸਾਨੂੰ ਇਹ ਪੂਰਾ ਰੋਸਾ ਹੈਗਾ ਕਿ ਜਦੋਂ ਵੀ ਸਰਕਾਰ ਆਉਂਦੀ ਆ, ਉਹ ਕਹਿੰਦੀ ਆ ਖਜ਼ਾਨਾ ਖਾਲੀ ਆ। ਖਜ਼ਾਨਾ ਖਾਲੀ ਸਿਰਫ ਮੁਲਾਜ਼ਮਾਂ ਵਾਸਤੇ ਜਾਂ ਆਮ ਲੋਕਾਂ ਵਾਸਤੇ ਹੁੰਦਾ, ਜਦੋਂ ਕਿ ਕਾਰਪੋਰੇਟਰਾਂ ਵਾਸਤੇ ਭਰਿਆ ਹੁੰਦਾ ਹੈਗਾ। ਸੋ ਅੱਜ ਅਸੀਂ ਜਿੱਥੇ ਸਰਕਾਰ ਦੀ ਅਰਥੀ ਫੂਕੀ ਆ, ਉੱਥੇ ਸਰਕਾਰ ਨੂੰ ਚੇਤਾਵਨੀ ਵੀ ਦੇਣਾ ਚਾਹੁੰਦੇ ਦੇਣਾ ਚਾਹੁੰਦੇ ਆ ਕਿ ਆਉਣ ਵਾਲਾ ਸਾਲ ਇਲੈਕਸ਼ਨਾਂ ਦਾ ਸਾਲ ਆ। ਜੇਕਰ ਵਾਅਦੇ ਪੂਰੇ ਨਾ ਕੀਤੇ ਤਾਂ ਇਸ ਤਰ੍ਹਾਂ ਵੱਡੇ ਪੱਧਰ ਤੇ ਸਾਡੇ ਰੋਸ ਦਾ ਸਾਹਮਣਾ ਕਰਨ ਦੇ ਲਈ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਮੁੱਖ ਮੰਤਰੀ ਭਗਵੰਤ ਮਾਨ, ਅ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਤਿਆਰ ਰਹਿਣ ਤੇ ਲਗਾਤਾਰ ਇਹ ਮੁਜ਼ਾਹਰੇ ਹੋਣਗੇ। ਇਹ ਮੁਜ਼ਾਹਰੇ ਅੱਜ ਜ਼ਿਲ੍ਹਾ ਪੱਧਰ ਤੇ ਹੋਏ ਆ ਤੇ ਜਿਹੜਾ ਸਤੰਬਰ ਦੇ ਪਹਿਲੇ ਜਾਂ ਦੂਜੇ ਹਫ਼ਤੇ ਦੇ ਵਿੱਚ ਅਸੀਂ ਮੁੱਖ ਮੰਤਰੀ ਦੇ ਸ਼ਹਿਰ ਸੰਗਰੂਰ ਦੇ ਵਿੱਚ ਵੀ ਵੱਡਾ ਇਕੱਠਾ ਇਕੱਠ ਕਰਨ ਜਾ ਰਹੇ ਹਾਂ। ਸਿੱਖਿਆ ਵਿਭਾਗ ਬਦਲੀਆਂ ਕਰਨ ਦੇ ਵਿੱਚ ਵੀ ਫੇਲ ਹੋਇਆ, ਅਧਿਆਪਕਾਂ ਦੇ ਵਿੱਚ ਬਹੁਤ ਵੱਡਾ ਰੋਸ ਆ। ਸਿੱਖਿਆ ਮੰਤਰੀ ਹਰਜੋਤ ਬੈਂਸ ਜੀ ਹਰ ਰੋਜ਼ ਆਪਦੇ ਸਟੇਟਮੈਂਟਾਂ ਦਿੰਦੇ ਨੇ, ਪਰ ਉਹ ਪੂਰਨ ਰੂਪ ਦੇ ਵਿੱਚ ਲਾਗੂ ਨਹੀਂ ਹੁੰਦੀਆਂ। ਸਾਡੇ ਇਸੇ ਤਰ੍ਹਾਂ ਜਿਹੜੇ ਅ, ਗਿਆਰਾਂ ਸੌ ਅਠਵੰਜਾ ਕਾਲਜ ਅਧਿਆਪਕ ਸਨ, ਉਹਨਾਂ ਦੇ ਨਾਲ ਵੀ ਸਰਕਾਰ ਨੇ ਜਿਹੜਾ ਹੈਗਾ ਬਹੁਤ ਬੁਰਾ ਸਲੂਕ ਕੀਤਾ ਹੈਗਾ। ਆਪਦੀ ਪੈਰਵਾਈ ਨਾ ਕਰਨ ਉਹਨਾਂ ਦੀਆਂ ਨੌਕਰੀਆਂ ਜਿਹੜੀਆਂ ਗਈਆਂ ਨੇ ਤੇ ਅਸੀਂ ਉਹਨਾਂ ਦੇ ਨਾਲ ਵੀ ਹਮਦਰਦੀ ਕਰਦੇ ਹਾਂ ਤੇ ਪੁਰਾਣੀ ਪੈਨਸ਼ਨ ਦੇ ਵਾਸਤੇ ਤੇ ਆਪਦੀਆਂ ਆਰਥਿਕ ਮੰਗਾਂ ਦੇ ਵਾਸਤੇ ਤੇ ਹੋਰ ਵਿਭਾਗੀ ਮੰਗਾਂ ਵਾਸਤੇ ਸਾਡਾ ਸੰਘਰਸ਼ ਇਸ ਤਰ੍ਹਾਂ ਜਾਰੀ ਰਹੇਗਾ।